ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਬਣਨ ਤੋਂ ਬਾਅਦ ਸੁੱਚਾ ਸਿੰਘ ਲੰਗਾਹ ਗੁਰਦਾਸਪੁਰ ਵਿਖੇ ਪਹੁੰਚੇ ਤਾਂ ਨੌਸ਼ਹਿਰਾ ਪੱਤਣ ਪੁਲ ਤੇ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹੇ ਨਾਲ ਸੰਬੰਧਿਤ ਅਕਾਲੀ ਲੀਡਰਾਂ ਤੇ ਵਰਕਰਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਅਕਾਲੀ ਵਰਕਰਾਂ ਦੇ ਵਿੱਚ ਲੰਗਾਹ ਦੇ ਜ਼ਿਲ੍ਹਾ ਪ੍ਰਧਾਨ ਬਣਨ ਤੇ ਭਰਪੂਰ ਜੋਸ਼ ਦੇਖਿਆ ਗਿਆ। ਉੱਥੇ ਹੀ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਪਾਰਟੀ ਹਾਈ ਕਮਾਂਡ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਵਾਰ ਫਿਰ ਤੋਂ ਉਹਨਾਂ ਤੇ ਵਿਸ਼ਵਾਸ ਜਤਾਇਆ। ਉਹ ਪੂਰੇ ਜ਼ਿਲ੍ਹੇ ਦੇ ਅਕਾਲੀਆਂ ਨੂੰ ਨਾਲ ਲੈ ਕੇ ਚੱਲਣਗੇ ਅਤੇ ਅਕਾਲੀ ਵਰਕਰਾਂ ਦੇ ਅੰਦਰ ਪੂਰਾ ਜੋਸ਼ ਵੀ ਦੇਖਣ ਨੂੰ ਮਿਲਿਆ। ਵਰਕਰਾਂ ਦਾ ਕਹਿਣਾ ਹੈ ਕਿ ਪਾਰਟੀ ਹਾਈ ਕਮਾਂਡ ਨੇ ਠੀਕ ਸਮੇਂ ਤੇ ਇਹ ਠੀਕ ਫੈਸਲਾ ਲਿੱਤਾ। ਤਾਂ ਇਸ ਮੌਕੇ ਤੇ ਸੁੱਚਾ ਸਿੰਘ ਲੰਗਾਹ ਦਾ ਕੀ ਕਹਿਣਾ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਅੱਜ ਮੈਂ ਸਮਝਦਾ ਕਿ ਉਹ ਕਸ਼ਟ ਜਿਹੜਾ ਵਾ, ਬਨਵਾਸ ਜਿਹੜਾ ਵਾ, ਉਹ ਖਤਮ ਹੋਇਆ ਵਾ। ਅੱਜ ਮੈਂ ਜਦੋਂ ਜ਼ਿਲ੍ਹੇ ਵਿੱਚ ਇੰਟਰ ਪ੍ਰਧਾਨ ਬਣ ਕੇ ਹੋਇਆ ਵਾਂ ਤੇ ਅੱਜ ਹਰ ਪਿੰਡ ਵਿੱਚੋਂ ਸੰਗਤਾਂ ਜਿਹੜੀਆਂ ਸੜਕਾਂ ਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ, ਉਡੀਕ ਕਰ ਰਹੀਆਂ ਨੇ। ਮੈਂ ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਫੈਸਲਾ ਲਿਆ, ਕਿਉਂਕਿ ਲੰਬੇ ਸਮੇਂ ਤੋਂ ਏਜੰਸੀਆਂ ਉਹਨਾਂ ਨੂੰ ਬੜਾ ਕੁਝ ਕਹਿ ਰਹੀਆਂ ਸੀ ਜੀ, ਤੇ ਜਿਨ੍ਹਾਂ ਕਰਕੇ ਮੈਨੂੰ ਇੰਨੇ ਅੱਠ ਸਾਲ ਪਾਰਟੀ ਤੋਂ ਬਾਹਰ ਬਹਿ ਕੇ ਤੇ ਮੈਂ ਪਾਰਟੀ ਦੇ ਹੱਕ ਵਿੱਚ ਹੀ ਜਿਹੜਾ ਵਾ ਉਹ ਬੋਲਦਾ ਰਿਹਾ ਵਾਂ, ਔਰ ਮੇਰੇ ਲੰਬੇ ਸਮੇਂ ਬਹਿਣ ਤੇ ਮੈਂ ਸਮਝਦਾ ਮੇਰੇ ਸਿਦਕ ਸਦਕਾ ਮੈਨੂੰ ਅੱਜ ਪਾਰਟੀ ਨੇ ਫਿਰ ਸਤਿਕਾਰ ਮਾਣ ਦਿੱਤਾ।
ਜ਼ਿਲ੍ਹੇ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਜ਼ਿਲ੍ਹੇ ਦੇ ਵਰਕਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਹੀ ਨੁਮਾਇੰਦਗੀ ਲਈ ਅਕਾਲੀ ਦਲ ਦੇ ਵਿੱਚ ਜਾਨ ਪਾਉਣ ਲਈ ਹਰ ਪਿੰਡ ਵਿੱਚੋਂ ਵਰਕਰ ਜਿਹੜੇ ਨੇ, ਜਿਹੜੇ ਅਕਾਲੀ ਦਲ ਵਿੱਚ ਸਰਗਰਮੀ ਨਾਲ ਕੰਮ ਕਰਨਾ ਚਾਹੁੰਦੇ ਨੇ, ਉਹ ਮੇਰੇ ਨਾਲ ਸੰਪਰਕ ਕਰਨ। ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਪੂਰਾ ਇੱਜ਼ਤ ਮਾਣ ਸਤਿਕਾਰ ਦਿੱਤਾ ਜਾਵੇਗਾ ਔਰ ਅਕਾਲੀ ਦਲ ਨੂੰ ਲਾਮਬੰਦ ਕਰਕੇ ਕੀਤਾ ਜਾਏਗਾ ਤਾਂ ਕਿ ਸਤਾਈ ਤੱਕ ਇੱਕ ਇਨਕਲਾਬ ਜਿਹੜਾ ਜ਼ਿਲ੍ਹੇ ਗੁਰਦਾਸਪੁਰ ਤੋਂ ਸ਼ੁਰੂ ਕੀਤਾ ਜਾਵੇ।
ਲੰਗਾਹ ਸਾਹਿਬ, ਸਾਰੇ ਹਲਕੇ ਦੇ ਲੀਡਰਾਂ ਨੂੰ ਨਾਲ ਲੈ ਕੇ ਚੱਲਿਆ ਜਾਵੇਗਾ, ਜਿਹੜੇ ਕੋਈ ਨਾਰਾਜ਼ ਨੇ ਜਾਂ ਕੋਈ ਅਜਿਹੀ ਕੋਈ ਧੜੇਬੰਦੀ ਜੇ ਕੋਈ ਨਿਕਲ ਕੇ ਆਉਂਦੀ ਹੈ?
ਜਿਹੜੇ ਨਾਰਾਜ਼ ਬੈਠੇ ਜਿਹੜੇ ਨਾਰਾਜ਼ ਬੈਠੇ ਆ,
ਮੈਂ ਹੁਣ ਪ੍ਰਧਾਨ ਬਣ ਗਿਆ ਵਾਂ, ਮੇਰੇ ਲਈ ਸਾਰੇ ਇੱਕੋ ਜਿਹੇ ਨੇ, ਸਭ ਦਾ ਬਣਦਾ ਸਤਿਕਾਰ ਜਿਹੜਾ ਵਾ ਕੀਤਾ ਜਾਵੇਗਾ ਔਰ ਨਾਲ ਲੈ ਕੇ ਚੱਲਿਆ ਜਾਏਗਾ।
ਜਿਹੜੇ ਨਾਰਾਜ਼ ਬੈਠੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਜਿਹੜੇ ਨਾਰਾਜ਼ ਬੈਠੇ ਨੇ।
ਮੈਂ ਕਹਿੰਦਾ ਨਾਰਾਜ਼ ਹੈ ਹੀ ਕੋਈ ਨਹੀਂਗਾ, ਅੱਠ ਅੱਠਾਂ ਮਾਰਦੇ।